ਲਓ ਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਪਾਰਟੀਆਂ ਬਦਲਣ ਵਾਲਾ ਕੰਮ ਜ਼ੋਰਾਂ ਤੇ ਚੱਲੀ ਜਾਂਦਾ ਵਾ। ਕਈ ਬੰਦਿਆਂ ਨੇ ਤਾਂ ਲਗਭਗ ਸਾਰੀਆਂ ਪਾਰਟੀਆਂ ਈ ਬਦਲ ਲਈਆਂ। ਪਹਿਲਾਂ ਹੋਰ 'ਚ ਸੀ, ਫਿਰ ਹੋਰ 'ਚ, ਐਤਕੀਂ ਹੋਰ 'ਚ। ਤੇ ਮੇਰਾ ਇੱਕ ਦੋਸਤ ਮੈਨੂੰ ਕਹਿੰਦਾ, ਬਈ ਯਾਰ ਮੈਂ ਤੈਨੂੰ ਇੱਕ ਗੱਲ ਪੁੱਛਣੀ ਆ। ਮੈਂ ਕਿਹਾ ਪੁੱਛ। ਕਹਿੰਦਾ ਯਾਰ ਜਿਹੜੇ ਪਾਰਟੀ ਬਦਲਦੇ ਆ, ਵੀ ਪਾਰਟੀ ਬਦਲਣੀ ਕਿੰਨੀ ਕੁ ਔਖੀ ਆ? ਉਹ ਮੈਂ ਕਿਹਾ ਭੋਲਿਆ, ਪਾਰਟੀ ਬਦਲਣੀ ਕੀ ਔਖੀ ਆ? ਉਹ ਪਾਰਟੀ ਬਦਲਣ ਦੇ ਤਾਂ ਪੈਸੇ ਮਿਲਦੇ ਆ। ਉਹ ਮੂਹਰਲੀ ਪਾਰਟੀ ਵਾਲੇ ਆਓ ਭਗਤ ਕਰਦੇ ਆ ਬੰਦੇ ਦੀ, ਪਾਰਟੀ ਬਦਲਣੀ ਔਖੀ ਨਹੀਂ ਹੈ। ਕਹਿੰਦਾ ਨਹੀਂ ਯਾਰ, ਕੁਛ ਤਾਂ ਔਖਾ ਹੋਊਗਾ ਈ। ਮੈਂ ਕਿਹਾ ਯਾਰ ਹੈ ਤਾਂ ਹੈ ਔਖਾ। ਕਹਿੰਦਾ ਦੱਸ ਕੀ? ਮੈਂ ਕਿਹਾ ਤੈਨੂੰ ਮੈਂ ਦੱਸਦਾ ਬਈ ਜਿਹੜੇ ਤਾਂ ਹੈਗੇ ਆ ਰੋਡੇ, ਜਿਹੜੇ ਤਾਂ ਪੱਗਾਂ ਪੁੱਗਾਂ ਨਹੀਂ ਬੰਨ੍ਹਦੇ, ਉਹਨਾਂ ਲਈ ਤਾਂ ਸੌਖਾ, ਪਰ ਜਿਹੜੇ ਪੱਗਾਂ ਬੰਨ੍ਹਦੇ ਆ ਨਾ, ਉਹਨਾਂ ਲਈ ਯਾਰ ਪਾਰਟੀ ਵਾਲਾ ਕੰਮ ਔਖਾ, ਪਾਰਟੀ ਬਦਲਣਾ। ਕਹਿੰਦਾ ਉਹ ਕੀ? ਮੈਂ ਕਿਹਾ ਵੈਸੇ ਤਾਂ ਸਾਰੇ ਈ ਰੋਡੇ ਆ ਇਹ, ਪੱਗਾਂ ਤਾਂ ਇਹ ਦਿਖਾਵੇ ਨੂੰ ਈ ਬੰਨ੍ਹਦੇ ਆ, ਪਰ ਇਹਨਾਂ ਨੂੰ ਔਖਾ ਪਤਾ ਕੀ ਹੁੰਦਾ? ਕੁੜਤਾ ਪਜਾਮਾ ਤਾਂ ਚੱਲ ਜਾਂਦਾ ਉਹੀ ਚਿੱਟਾ ਈ, ਜਿਹੜੀ ਮਰਜ਼ੀ ਪਾਰਟੀ 'ਚ ਸ਼ਾਮਲ ਹੋ ਜਾ, ਚਿੱਟਾ ਕੁੜਤਾ ਪਜਾਮਾ ਤੇਰਾ ਉਹੀ ਚੱਲੀ ਜਾਣਾ। ਚਾਹੇ ਚੈੱਕ ਕਰ ਲਓ ਜਿਹਨਾਂ ਨੇ ਪਾਰਟੀਆਂ ਬਦਲੀਆਂ, ਕੁੜਤੇ ਪਜਾਮੇ ਉਹੀ ਆ ਪਹਿਲਾਂ ਵਾਲੀਆਂ ਪਾਰਟੀਆਂ ਵਾਲੇ। ਪਰ ਮੁਸ਼ਕਲ ਇਹਨਾਂ ਨੂੰ ਇੱਕ ਈ ਆਉਂਦੀ ਆ ਬਈ ਇਹਨਾਂ ਨੂੰ ਜਦੋਂ ਪਾਰਟੀ ਬਦਲਣੀ ਨਾ ਇਹਨਾਂ ਨੇ, ਤਾਂ ਇਹਨਾਂ ਨੂੰ ਪੱਗ ਦਾ ਰੰਗ ਬਦਲਣਾ ਪੈਂਦਾ। ਤੇ ਇੱਕ ਨਾ ਤੁਹਾਨੂੰ ਮੈਂ ਦੱਸਦਾ, ਮੇਰੇ ਵਰਗਾ ਬੰਦਾ ਸੀ, ਉਹਨੇ ਨਾ ਦੋ ਤਿੰਨ ਪਾਰਟੀਆਂ ਬਦਲੀਆਂ। ਉਹਨੇ ਵਿਚਾਰੇ ਨੇ ਪੱਗ ਪਹਿਲਾਂ ਹੋਰ ਰੰਗ ਦੀ ਸੀ ਉਹਦੀ ਪਾਰਟੀ ਵਾਲੀ, ਮੁੜ ਕੇ ਜਦੋਂ ਪਾਰਟੀ ਬਦਲੀ ਨਾਲ ਈ ਪੱਗ ਦਾ ਰੰਗ ਬਦਲ ਲਿਆ। ਉਹਨੇ ਪੱਗ ਨਹੀਂ ਨਵੀਂ ਲਈ, ਉਹ ਲਲਾਰੀ ਨੂੰ ਜਾ ਕੇ ਕਹਿੰਦਾ ਵੀ ਆਹ ਰੰਗ ਕਰ ਦੇ ਪੱਗ ਦਾ, ਲਲਾਰੀ ਨੇ ਉਹ ਕਰਤਾ। ਮੁੜ ਕੇ ਪਾਰਟੀ ਉਹਨੇ ਫੇਰ ਬਦਲੀ ਅਗਲੇ ਸਾਲ, ਉਹ ਲਲਾਰੀ ਕੋਲੇ ਫੇਰ ਲੈ ਗਿਆ ਪੱਗ, ਕਹਿੰਦਾ ਲੈ ਵੀ ਪੱਗ ਦਾ ਰੰਗ ਬਦਲ ਦੇ, ਆਹ ਕਰ ਦੇ, ਉਹਨੇ ਉਹ ਕਰਤਾ। ਤੇ ਹੁਣ ਮੈਂ ਤੁਹਾਨੂੰ ਰੰਗ ਤਾਂ ਨਹੀਂ ਦੱਸਣਾ, ਐਤਕੀਂ ਉਹਨੇ ਪਾਰਟੀ ਫੇਰ ਬਦਲ ਲਈ। ਤੇ ਪਤੰਦਰ ਜਦੋਂ ਪੱਗ ਲੈ ਗਿਆ ਲਲਾਰੀ ਕੋਲੇ, ਉਹਨੇ ਵਗਾ ਕੇ ਬਾਹਰ ਮਾਰੀ। ਕਹਿੰਦਾ ਬਾਈ ਹੁਣ ਨਹੀਂ ਰੰਗ ਰੁੰਗ ਬਦਲਿਆ ਜਾਣਾ, ਬਹੁਤ ਬਦਲੀਆਂ ਪਾਰਟੀਆਂ, ਹੁਣ ਪੱਗ ਦਾ ਵੀ ਜਵਾਬ ਆ ਤੇ ਮੇਰਾ ਵੀ ਜਵਾਬ ਆ। ਫਿਰ ਮੈਨੂੰ ਕਹਿੰਦਾ ਮੇਰਾ ਦੋਸਤ, ਕਹਿੰਦਾ ਯਾਰ ਇਹਦਾ ਹੱਲ ਕੀ ਆ? ਉਹ ਮੈਂ ਕਿਹਾ ਵੀਰਿਆ, ਹੱਲ ਤਾਂ ਇਹਦਾ ਇੱਕ ਈ ਆ ਵੀ ਆਪਾਂ ਸਮਝ ਜੋ, ਇਹਨਾਂ ਨੇ ਤਾਂ ਸਮਝਣਾ ਨਹੀਂ, ਪਰ ਇਹਨਾਂ ਨੂੰ ਵੀ ਚਾਹੀਦਾ ਵਾ ਵੀ ਯਾਰ ਜਾਂ ਤਾਂ ਪਾਰਟੀ ਨਾ ਬਦਲੋ ਤੇ ਜਾਂ ਫਿਰ ਆਹ ਦਿਖਾਵੇ ਵਾਲੀ ਪੱਗ ਨਾ ਬੰਨ੍ਹੋ, ਕਿਉਂਕਿ ਯਾਰ ਰੋਡੇ ਭੋਡੇ ਤਾਂ ਚੱਲ ਜੂਗਾ ਵੀ ਪਾਰਟੀ ਬਦਲ ਗਈ, ਪਰ ਪੱਗ ਵਾਲੇ ਬੰਦੇ ਨੂੰ ਤਾਂ ਇਹ ਕੰਮ ਸ਼ੋਭਾ ਈ ਨਹੀਂ ਦਿੰਦਾ।
ਅਸੀਂ ਲੜਦੇ ਰਹਿੰਦੇ ਆਂ ਕੋਠੇ ਤੇ ਲਾ ਝੰਡੀਆਂ, ਇਹ ਰਲ ਕੇ ਖਾਂਦੇ ਨੇ ਸਾਡੇ ਵਿੱਚ ਪਾ ਵੰਡੀਆਂ। ਪਾੜੋ ਤੇ ਰਾਜ ਕਰੋ, ਇਹ ਨਾਅਰਾ ਉਹੀ ਏ, ਰੰਗ ਬਦਲਣ ਪੱਗਾਂ ਦੇ, ਸਰਕਾਰਾਂ ਉਹੀ ਨੇ। ਬਸ ਰੰਗ ਬਦਲਣ ਪੱਗਾਂ ਦੇ, ਸਰਕਾਰਾਂ ਉਹੀ ਨੇ।